ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਆ ਕਰੋ। ਅੱਜ ਆਪਾਂ ਲੈ ਕੇ ਆਏਂਗੇ ਕਾਫੀ ਜ਼ਿਆਦਾ ਸੋਹਣੇ ਸੂਟ ਨੇਗੇ, ਪਲੱਸ ਦੁਪੱਟਾ ਸੂਟ ਰਹਿਣਗੇ ਤੇ ਬਹੁਤ ਜ਼ਿਆਦਾ ਸੋਹਣਾ ਫੈਬਰਿਕ ਹੈ, ਬ੍ਰਾਂਡ ਰਹੂਗਾ ਟੀਸਟਾ ਤੇ ਬਹੁਤ ਜ਼ਿਆਦਾ ਸੋਹਣੀ ਕੁਆਲਿਟੀ ਹੈਗੀ। ਚਲੋ ਜੀ, ਸੂਟ ਦਿਖਾਉਣੇ ਆਪਾਂ ਸ਼ੁਰੂ ਕਰ ਦਿਆਂਗੇ। ਤੁਸੀਂ ਸਾਡੇ ਕੋਲੋਂ ਸਿਲਾਈ ਕਰਾਉਣਾ ਚਾਹੁੰਦੇ ਹੋ, ਸਿਲਾਈ ਵੀ ਕਰਾ ਸਕਦੇ ਹੋਗੇ ਤੇ ਤੁਸੀਂ ਬਿਨਾਂ ਸਿਲਾਈ ਤੋਂ ਵੀ ਮੰਗਵਾ ਸਕਦੇ ਹੋਗੇ। ਜਿਵੇਂ ਵੀ ਤੁਹਾਨੂੰ ਠੀਕ ਲੱਗੇ, ਤੁਸੀਂ ਉਸ ਤਰ੍ਹਾਂ ਆਰਡਰ ਹੈ ਜਿਹੜਾ ਕਰ ਸਕਦੇ ਹੋ। ਚਲੋ ਜੀ, ਕੋਈ ਲਾਈਨਿੰਗ ਦੀ ਲੋੜ ਨਹੀਂ ਹੈਗੀ ਇਹਨਾਂ ਨੂੰ, ਸੂਟਸ ਨੂੰ। ਬਹੁਤ ਜ਼ਿਆਦਾ ਸੋਹਣੇ ਸੂਟ ਨੇਗੇ। ਲਓ, ਇੱਕ ਮੈਸੇਜ ਕਰਨ ਤੋਂ ਬਾਅਦ ਪਲੀਜ਼ ਭੈਣਾਂ ਨੂੰ ਰਿਕੁਐਸਟ ਹੈ ਕਿ ਥੋੜੀ ਜਿਹੀ ਵੇਟ ਕਰ ਲਿਆ ਕਰੋ, ਹਨਾ। ਕਈ ਵਾਰ ਕੰਮ ਧੰਦੇ ਕਰਦੇ ਹੁੰਦੇ ਆਂਗੇ, ਉਸ ਟਾਈਮ ਨਹੀਂ ਰਿਪਲਾਈ ਹੁੰਦਾ, ਕਈ ਵਾਰ ਘੰਟਾ ਘੰਟਾ ਵੀ ਰਿਪਲਾਈ ਨਹੀਂ ਹੁੰਦਾ ਹੈਗਾ, ਫੋਨ ਨਹੀਂ ਚੈੱਕ ਕਰਦੇ ਹੈਗੇ, ਹਨਾ, ਘੰਟਾ ਘੰਟਾ ਵੀ ਲੰਘ ਜਾਂਦਾ ਕੰਮ ਕਰਦਿਆਂ ਨੂੰ। ਤਾਂ ਕਰਕੇ, ਹਨਾ, ਪਲੀਜ਼ ਥੋੜਾ ਟਾਈਮ ਵੇਟ ਕਰ ਲਿਆ ਕਰੋ। ਬਾਕੀ ਮੇਰੀ ਕੋਸ਼ਿਸ਼ ਰਹਿੰਦੀ ਹੈ ਕਿ ਮੈਂ ਨਾਲ ਹੁੰਦੇ ਰਿਪਲਾਈ ਕਰਾਂ, ਫਿਰ ਵੀ ਚਲੋ ਥੋੜਾ ਟਾਈਮ ਵੇਟ ਕਰ ਲਿਆ ਕਰੋ। ਲਓ ਜੀ, ਸੂਟ ਤੁਸੀਂ ਦੇਖਿਓ, ਬਹੁਤ ਸ਼ਾਨਦਾਰ ਸੂਟ ਨੇਗੇ, ਵਿਦਆਊਟ ਲਾਈਨਿੰਗ ਸੂਟ ਰਹਿਣਗੇ। ਲਓ ਜੀ, ਦੇਖੋ ਪ੍ਰਿੰਟ ਤੁਸੀਂ ਦੇਖੋ, ਨਿਓਨ ਪਿੰਕ ਕਲਰ ਦਾ ਪ੍ਰਿੰਟ ਹੈਗਾ। ਲਓ ਜੀ, ਇਸ ਤਰ੍ਹਾਂ ਇਹ ਰਹੂਗੀ ਜੀ ਸ਼ਰਟ, ਇਹ ਵਾਲੀ ਰਹੂਗੀ ਸ਼ਰਟ ਰਹੂਗੀ ਵਿਦਆਊਟ ਲਾਈਨਿੰਗ। ਤੁਸੀਂ ਮਤਲਬ ਇਹਨੂੰ ਸਟਿਚ ਕਰਾ ਸਕਦੇ ਹੋਗੇ। ਇਦਾਂ ਇਹ ਰਹੂਗਾ ਜੀ, ਦੇਖੋ ਇਹਦੇ ਟੈਗ ਲੱਗਿਆ ਹੋਊਗਾ ਟੀਸਟਾ ਦਾ, ਪਲੱਸ ਜਿਹੜੀ ਬਾਟਮ ਹੈ ਉਹ ਵੀ ਤੁਹਾਨੂੰ ਟੀਸਟਾ ਦੀ ਮਿਲੂਗੀ। ਜਿੰਨੇ ਵੀ ਮੈਂ ਤੁਹਾਨੂੰ ਸੂਟ ਦਿਖਾਉਂਗੀ ਸਾਰੇ ਟੀਸਟਾ ਦੇ ਰਹਿਣਗੇ ਅੱਜ ਵਾਲੇ। ਲਓ ਜੀ, ਇਹ ਤੇ ਵੀ ਤੁਸੀਂ ਦੇਖ ਸਕਦੇ ਹੋਗੇ, ਬਾਟਮ ਤੇ ਵੀ। ਲਓ ਜੀ, ਇਦਾਂ ਹੀ ਰਹੂਗਾ ਜੀ, ਮੈਚਿੰਗ ਸੂਟ ਰਹੂਗਾ, ਇਸ ਤਰ੍ਹਾਂ ਮੈਚਿੰਗ ਸੂਟ ਰਹੂਗਾ। ਤੇ ਪਲੱਸ ਨਾਲ ਤੁਹਾਨੂੰ ਮੈਂ ਦੁਪੱਟਾ ਸ਼ੋਅ ਕਰ ਦਿੰਨੀ ਆ। ਖੁੱਲੇ ਡੁੱਲੇ ਦੁਪੱਟੇ ਨੇਗੇ, ਪਿਓਰ ਕੋਟੇ ਦੇ ਦੁਪੱਟੇ ਨੇ, ਬਹੁਤ ਲਾਈਟ weight stuff ਹੈ, ਹਾਰਡ ਵਾਲੇ ਨਹੀਂ ਹੈਗੇ ਦੁਪੱਟੇ। ਤੇ ਇਹਦੇ ਵਿੱਚ ਕਈ ਤਰ੍ਹਾਂ ਦੇ ਮਤਲਬ ਕਾਪੀ ਵੀ ਆ ਰਹੇ ਨੇਗੇ ਸੂਟ, ਉਹਨਾਂ 'ਚ ਦੁਪੱਟਾ ਮਤਲਬ ਘਟੀਆ ਕੁਆਲਿਟੀ ਦਾ ਹਾਰਡ ਵਾਲਾ ਹੁੰਦਾ ਹੈਗਾ। ਲਓ ਜੀ, ਇਸ ਤਰ੍ਹਾਂ ਇਹ ਵਾਲਾ ਰਹੂਗਾ ਦੁਪੱਟਾ, ਤੁਸੀਂ ਦੇਖ ਸਕਦੇ ਹੋ ਪ੍ਰਿੰਟ ਡਿਜ਼ਾਈਨ ਬਹੁਤ ਜ਼ਿਆਦਾ ਸੋਹਣੇ ਨੇ, ਕੁਝ ਹਟ ਕੇ ਜੇ ਲੈ ਕੇ ਆਇਆਂਗੇ। ਤੇ ਇਦਾਂ ਇਹ ਦੁਪੱਟਾ ਰਹੂਗਾ, ਬਹੁਤ ਜ਼ਿਆਦਾ ਸੋਹਣੇ ਸੂਟ ਲੱਗਣਗੇ, ਸਮਰੀ ਜਿਹਾ ਸੂਟ ਹੈਗਾ। ਇਸ ਤਰ੍ਹਾਂ ਇਹ ਵਾਲੀ ਬਣੂਗੀ ਸ਼ਰਟ ਤੇ ਇਦਾਂ, ਤੇ ਪਲੱਸ ਨਾਲ ਦੁਪੱਟਾ ਇਸ ਤਰ੍ਹਾਂ ਰਹੂਗਾ। ਤੇ ਦੁਪੱਟਾ ਬਹੁਤ ਖੁੱਲਾ ਡੁੱਲਾ ਹੈਗਾ, ਬਾਕੀ ਸਲਿੱਪ ਨਹੀਂ ਹੁੰਦਾ ਹੈਗਾ ਕੋਈ ਵੀ, ਹਨਾ, ਵੀ ਇਦਾਂ ਤੁਹਾਡੇ ਸਿਰ ਤੋਂ ਇਹ ਸਲਿੱਪ ਹੋ ਜਾਊਗਾ, ਇਦਾਂ ਦਾ ਕੋਈ ਉਹ ਨਹੀਂ ਹੋਣਾ ਹੈਗਾ। ਤੇ ਪ੍ਰਾਈਸ ਦੀ ਗੱਲ ਕਰਾਂ, ਪ੍ਰਾਈਸ ਰਹੂਗਾ ਇਹਦਾ 3000 ਪਲੱਸ ਸ਼ਿਪਿੰਗ ਹੈ। ਤੇ ਬਹੁਤ ਜ਼ਿਆਦਾ ਸੋਹਣਾ ਸ਼ਾਨਦਾਰ ਦੁਪੱਟਾ ਬਣਿਆ ਹੋਇਆ ਇਸ ਤਰ੍ਹਾਂ ਖੁੱਲੇ ਡੁੱਲੇ। ਲਓ ਜੀ, ਪਹਿਲਾ ਪ੍ਰਿੰਟ ਇਹ ਵਾਲਾ ਸੀਗਾ।
ਦੂਜਾ ਪ੍ਰਿੰਟ ਆ ਜਾਊਗਾ ਜੀ, ਯੈਲੋ ਦੇ ਉੱਪਰ ਹੈਗਾ। ਲਓ ਜੀ, ਦੇਖੋ, ਸਿੰਗਲ ਸਿੰਗਲ ਪੀਸ ਨੇਗੇ ਤੇ ਦੁਬਾਰਾ ਰਿਪੀਟ ਨਹੀਂ ਆਰਡਰ ਮਿਲਣਾ ਹੈਗਾ। ਸਿੰਗਲ ਸਿੰਗਲ ਦੇ ਵਿੱਚ ਜੇ ਤੁਹਾਨੂੰ ਉਹ ਵਾਲਾ ਸੂਟ ਨਹੀਂ ਮਿਲਦਾ ਹੈਗਾ ਨਾ, ਸਾਰੇ ਹੀ ਸੂਟ ਮਤਲਬ ਬਹੁਤ ਜ਼ਿਆਦਾ ਸੋਹਣੇ ਨੇਗੇ, ਤਾਂ ਤੁਸੀਂ ਚੇਂਜ ਕਰਕੇ ਮਤਲਬ ਕੋਈ ਹੋਰ ਸੂਟ ਜੇ ਕੋਈ ਅਵੇਲੇਬਲ ਹੋਇਆ, ਫੋਟੋ ਭੇਜ ਕੇ ਪੁੱਛ ਸਕਦੇ ਹੋਗੇ। ਤੇ ਨਾਲ ਇਸ ਤਰ੍ਹਾਂ ਰਹੂਗੀ ਜੀ, ਪਲੇਨ ਬਾਟਮ ਰਹੂਗੀ ਇੱਦਾਂ। ਲਓ ਜੀ, ਇਸ ਤਰ੍ਹਾਂ ਸੂਟ ਹੈ, ਦੇਖਿਓ, ਯੈਲੋ ਕਲਰ ਦਾ ਬਹੁਤ ਜ਼ਿਆਦਾ ਸੋਹਣਾ, ਨਾ ਬਾਹਲਾ ਡਾਰਕ ਨਾ ਬਾਹਲਾ ਲਾਈਟ, ਤੇ ਇਦਾਂ ਇਹਦਾ ਦੁਪੱਟਾ ਰਹੂਗਾ ਬਹੁਤ ਜ਼ਿਆਦਾ ਸੋਹਣਾ। ਲਓ ਜੀ, ਇਹਦਾ ਦੁਪੱਟਾ ਇਸ ਤਰ੍ਹਾਂ ਬਣਿਆ ਹੋਇਆ ਹੈਗਾ। ਲਓ ਜੀ, ਖੁੱਲਾ ਡੁੱਲਾ ਦੁਪੱਟਾ ਹੈਗਾ ਪੂਰਾ ਇਸ ਤਰ੍ਹਾਂ, ਠੀਕ ਹੈ ਜੀ। ਲਓ ਜੀ, ਪ੍ਰਾਈਸ ਸੇਮ ਰਹੂਗਾ 3000। ਸਾਰਿਆਂ ਨਾਲ ਜਿਹੜੀਆਂ ਬਾਟਮ ਨੇਗੀਆਂ ਮਤਲਬ ਉਹ ਮੈਚਿੰਗ ਰਹਿਣਗੀਆਂ ਤੇ ਇਹ ਨਹੀਂ ਹੈਗੀਆਂ ਵੀ ਆਲ ਓਵਰ ਸੂਟ ਨੇਗੇ, ਮੈਚਿੰਗ ਸੂਟ ਨੇਗੇ, ਬਹੁਤ ਜ਼ਿਆਦਾ ਸੋਹਣੇ ਸ਼ਾਨਦਾਰ ਸੂਟ ਨੇਗੇ। ਲਓ ਜੀ, ਗਰਮੀਆਂ 'ਚ ਤੁਸੀਂ ਜਿੱਦਾਂ ਮਰਜ਼ੀ ਇਹਨਾਂ ਨੂੰ ਪਾ ਸਕਦੇ ਹੋਗੇ। ਲਓ ਜੀ, ਇਸ ਤਰ੍ਹਾਂ ਇਹ ਵਾਲੀ ਰਹੂਗੀ, ਸ਼ਰਟ ਰਹੂਗੀ ਤੇ ਮੈਂ ਤੁਹਾਨੂੰ ਨੇੜੇ ਤੋਂ ਦਿਖਾ ਦਿੰਨੀ ਆ। ਇਦਾਂ ਦਾ ਪ੍ਰਿੰਟ ਹੈ, ਦੂਰੋਂ ਇਹ ਥੋੜਾ ਜਿਹਾ ਡਲ ਆ ਰਿਹਾ ਨਾ, ਡਲ ਨਹੀਂ ਹੈਗਾ, ਬਿਲਕੁਲ ਸੇਮ ਜਿੱਦਾਂ ਹੁਣ ਪ੍ਰਿੰਟ ਆ ਰਿਹਾ ਹੈਗਾ, ਇਦਾਂ ਦਾ ਪ੍ਰਿੰਟ ਹੈਗਾ। ਲਓ ਜੀ, ਨਾਲ ਹੈਗੀ ਹੈ ਜੀ ਇਸ ਤਰ੍ਹਾਂ ਦੀ ਬਾਟਮ ਪਿੰਕ ਸ਼ੇਡ ਦੀ ਤੇ ਪਲੱਸ ਨਾਲ ਦੁਪੱਟਾ, ਬਹੁਤ ਸੋਹਣਾ ਦੁਪੱਟਾ ਹੈਗਾ ਇਦਾਂ। ਮੈਂ ਤੁਹਾਨੂੰ ਹਾਫ ਦੁਪੱਟਾ ਖੋਲ ਕੇ ਦਿਖਾ ਦਿੰਨੀ ਆ। ਇਦਾਂ ਦੁਪੱਟਾ ਬਣਿਆ ਹੋਇਆ ਹੈਗਾ, ਫੋਰ ਸਾਈਡ ਪ੍ਰਿੰਟ ਹੋਇਆ ਹੋਇਆ ਹੈਗਾ ਤੇ ਵਿੱਚ ਬੂਟੀ ਆ ਜਾਊਗੀ ਇਸ ਤਰ੍ਹਾਂ, ਠੀਕ ਹੈ ਜੀ। ਪ੍ਰਾਈਸ ਇਹਦਾ ਵੀ ਰਹੂਗਾ ਜੀ 3000। ਲਓ ਜੀ, ਨੈਕਸਟ ਪ੍ਰਿੰਟ ਤੁਸੀਂ ਚੈੱਕ ਕਰ ਸਕਦੇ ਹੋਗੇ। ਲਓ ਜੀ, ਇਹ ਵਾਲੀ ਰਹੂਗੀ ਜੀ ਸ਼ਰਟ। ਇਹ ਮਤਲਬ ਪਿਓਰ ਕਾਟਨ ਦੇ ਵਿੱਚ ਵੀ ਸੂਟ ਆਇਆ ਸੀਗਾ ਆਪਣੇ ਕੋਲੇ। ਲਓ ਜੀ, ਇਹ ਵਾਲੀ ਰਹੂਗੀ ਸ਼ਰਟ ਇਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ ਤੇ ਨਾਲ ਇਦਾਂ ਕਰੀਮ ਕਲਰ ਦੀ ਇਹਦੇ ਨਾਲ ਬਾਟਮ ਹੈਗੀ ਤੇ ਪਲੱਸ ਨਾਲ ਹੈਗਾ ਗਾ ਬਹੁਤ ਸੋਹਣੇ ਸ਼ੇਡ ਦਾ ਦੁਪੱਟਾ। ਲਓ ਜੀ, ਇਸ ਤਰ੍ਹਾਂ ਦੇਖੋ, ਫੋਰ ਸਾਈਡ ਬਾਰਡਰ ਆ ਜਾਊਗਾ ਦੁਪੱਟੇ ਦੇ ਤੇ ਪਿਓਰ ਕੋਟੇ ਦੇ ਦੁਪੱਟੇ ਨੇ, ਕੋਈ ਸੈਮੀ ਦੇ ਵਿੱਚ ਨਹੀਂ ਹੈਗੇ, ਬਹੁਤ ਲਾਈਟ weight stuff ਹੈਗਾ। ਲਓ ਜੀ, ਇਸ ਤਰ੍ਹਾਂ ਬਾਰਡਰ ਆ ਜਾਊਗਾ ਤੇ ਸੈਂਟਰ ਦੇ ਵਿੱਚੋਂ ਇਦਾਂ ਪਲੇਨ ਬੇਸ ਕਲਰ ਰਹੂਗਾ ਇਸ ਤਰ੍ਹਾਂ, ਠੀਕ ਹੈ ਜੀ। ਇਹਦਾ ਪ੍ਰਾਈਸ ਵੀ ਸੇਮ ਰਹੂਗਾ 3000।
ਨੈਕਸਟ ਸ਼ੇਡ ਆ ਜਾਊਗਾ ਜੀ ਬਹੁਤ ਸੋਹਣਾ, ਮਤਲਬ ਨਿਓਨ ਯੈਲੋ ਜਿਹਾ ਕਲਰ ਤੁਸੀਂ ਕਹਿ ਸਕਦੇ ਹੋਗੇ ਇਹਨੂੰ। ਦੇਖੋ, ਬਹੁਤ ਜ਼ਿਆਦਾ ਸੋਹਣਾ। ਇਸ ਤਰ੍ਹਾਂ ਤੁਹਾਨੂੰ ਮੈਂ ਨੇੜੇ ਤੋਂ ਵੀ ਦਿਖਾ ਦਿੰਨੀ ਆ, ਪ੍ਰਿੰਟ ਤੁਸੀਂ ਦੇਖ ਸਕਦੇ ਹੋ। ਲਓ ਜੀ, ਤੇ ਨਾਲ ਇਸ ਤਰ੍ਹਾਂ ਰਹੂਗੀ ਜੀ ਬਾਟਮ ਰਹੂਗੀ ਸੇਮ ਯੈਲੋ ਸ਼ੇਡ ਦੀ। ਤੇ ਇਹਦਾ ਦੁਪੱਟਾ ਵੀ ਆਪਾਂ, ਕਿਉਂਕਿ ਦੁਪੱਟੇ ਮਤਲਬ ਸਾਰੇ ਅਲੱਗ-ਅਲੱਗ ਨੇਗੇ, ਤਾਂ ਕਰਕੇ ਮੈਨੂੰ ਥੋੜਾ ਜਿਹਾ ਤੁਹਾਨੂੰ ਖੋਲ ਕੇ ਦਿਖਾਉਣੇ ਪੈਣਗੇ, ਕਿਉਂਕਿ ਡਿਜ਼ਾਈਨਿੰਗ ਸਾਰੀ ਅਲੱਗ-ਅਲੱਗ ਹੋਈ ਹੋਈ ਆ। ਦੇਖੋ, ਇਹ ਵਾਲਾ ਸ਼ੇਡ ਵੀ ਤੁਸੀਂ ਚੈੱਕ ਕਰ ਸਕਦੇ ਹੋਗੇ। ਲਓ ਜੀ, ਦੇਖੋ ਇਸ ਤਰ੍ਹਾਂ, ਠੀਕ ਹੈ ਜੀ। ਤੇ ਇਦਾਂ ਇਹ ਵਾਲਾ ਦੇਖੋ ਜੀ, ਠੀਕ ਹੈ ਜੀ। ਇਸ ਤੋਂ ਬਾਅਦ ਆ ਜਾਊਗਾ ਜੀ ਬਲੈਕ, ਕਿਉਂਕਿ ਡਿਫਰੈਂਟ ਡਿਫਰੈਂਟ ਸਟਾਈਲ ਦੇ ਹਨਾ ਸੂਟ ਬਣੇ ਹੋਏ ਨੇਗੇ। ਲਓ ਜੀ, ਇੱਕ ਇੱਕ ਸੂਟ ਅਵੇਲੇਬਲ ਹੈ, ਰਿਪੀਟ ਆਰਡਰ ਕਿਸੇ ਦਾ ਵੀ ਨਹੀਂ ਹੋਣਾ ਹੈਗਾ। ਲਓ ਜੀ, ਬਲੈਕ ਸੂਟ। ਲਓ ਜੀ, ਜਿੱਦਾਂ ਮਰਜ਼ੀ ਤੁਸੀਂ, ਜਿੱਦਾਂ ਕਿ ਗਰਮੀ ਪੈ ਰਹੀ ਹੈ ਕਾਫੀ ਜ਼ਿਆਦਾ ਇੰਡੀਆ ਦੇ ਵਿੱਚ ਹਨਾ, ਤਾਂ ਤੁਸੀਂ ਇਹ ਵਾਲੇ ਸੂਟ ਨੇਗੇ ਜਿਹੜੇ ਟਰਾਈ ਕਰ ਸਕਦੇ ਹੋਗੇ। ਇਸ ਤਰ੍ਹਾਂ ਇਹਦੀ ਬਾਟਮ ਰਹੂਗੀ। ਇਹ ਵਾਲਾ ਮਤਲਬ ਜਿਹੜਾ ਸਟੱਫ ਹੈਗਾ ਇਹ ਬਾਟਮ ਦਾ ਹੈਗਾ। ਵਿਦਆਊਟ ਲਾਈਨਿੰਗ ਤੁਸੀਂ ਸਟਿਚ ਕਰਾ ਸਕਦੇ ਹੋਗੇ ਇਹਨਾਂ ਨੂੰ ਵੀ। ਲਓ ਜੀ, ਤੇ ਦੇਖੋ ਇਹ ਬਲੈਕ ਕਲਰ ਦੀ ਸ਼ਰਟ ਹੈਗੀ ਤੇ ਨਾਲ ਇਹਦੇ ਦੁਪੱਟਾ ਤੁਸੀਂ ਦੇਖ ਸਕਦੇ ਹੋਗੇ, ਬਹੁਤ ਜ਼ਿਆਦਾ ਸੋਹਣਾ ਫੋਰ ਸਾਈਡ ਬਾਰਡਰ ਬਣਿਆ ਹੋਇਆ ਦੁਪੱਟੇ ਦੇ ਇਸ ਤਰ੍ਹਾਂ ਸਾਰਾ ਮਤਲਬ। ਤੇ ਬੇਸ ਕਲਰ ਆ ਜਾਊਗਾ ਜੀ ਆਫ ਵਾਈਟ ਆ ਜਾਊਗਾ ਬਾਟਮ ਨਾਲ ਦਾ। ਲਓ ਜੀ, ਠੀਕ ਹੈ ਜੀ। ਫਾਸਟਲੀ ਆਰਡਰ ਕਰ ਦਿਓ। ਕੱਲ੍ਹ ਵਾਲੇ ਆਰਡਰ ਦੇ ਵਿੱਚੋਂ ਨਾ ਭੈਣਾਂ ਕੁਛ ਕੁ ਰਹਿ ਗਈਆਂ, ਸੂਟ ਮਿਲੇ ਨਹੀਂ ਹੈਗੇ, ਨਾ ਉਹ ਰਿਪੀਟ ਮਿਲ ਰਹੇ ਨੇ ਆਪਾਂ ਨੂੰ ਸੂਟ। ਲਓ ਜੀ, ਲਵੈਂਡਰ ਸ਼ੇਡ ਆ ਜਾਊਗਾ ਨੈਕਸਟ। ਲਓ ਜੀ, ਇਸ ਤਰ੍ਹਾਂ, ਠੀਕ ਹੈ ਜੀ। ਤੇ ਬਹੁਤ ਜ਼ਿਆਦਾ ਸੋਹਣਾ ਪ੍ਰਿੰਟ ਹੈ, ਘੁਲਮਾ ਜਿਹਾ ਪ੍ਰਿੰਟ ਹੈਗਾ, ਪ੍ਰਿੰਟਿੰਗ ਸਟਾਈਲ ਬਹੁਤ ਜ਼ਿਆਦਾ ਸੋਹਣਾ ਹੈਗਾ। ਇਸ ਤਰ੍ਹਾਂ ਲਵੈਂਡਰ ਆ ਜੂਗੀ, ਬਾਟਮ ਆ ਜੂਗੀ ਤੇ ਨਾਲ ਆ ਜੂਗਾ ਇਸ ਤਰ੍ਹਾਂ ਦੁਪੱਟਾ ਆ ਜੂਗਾ। ਇਹਦਾ ਦੁਪੱਟਾ ਤੁਸੀਂ ਚੈੱਕ ਕਰ ਸਕਦੇ ਹੋਗੇ, ਇਦਾਂ ਬਣਿਆ ਹੋਇਆ ਹੈਗਾ। ਲਓ ਜੀ, ਇਦਾਂ ਬਣਿਆ ਹੋਇਆ, ਡਿਜ਼ਾਈਨ ਬਹੁਤ ਜ਼ਿਆਦਾ ਸੋਹਣਾ ਬਣਿਆ ਹੋਇਆ ਹੈਗਾ। ਲਓ ਜੀ, ਠੀਕ ਹੈ ਜੀ। ਪ੍ਰਾਈਸ ਸੇਮ ਰਹੂਗਾ। ਫਿਰ ਆ ਜਾਊਗਾ ਫਰੋਜ਼ੀ ਕਲਰ ਦਾ ਮਤਲਬ ਪ੍ਰਿੰਟ ਆ ਜਾਊਗਾ। ਲਓ ਜੀ, ਦੇਖ ਸਕਦੇ ਹੋ ਤੁਸੀਂ। ਇਹਦੇ ਨਾਲ ਆ ਜੂਗੀ ਇਸ ਤਰ੍ਹਾਂ ਫਰੋਜ਼ੀ ਕਲਰ ਦੀ ਬਾਟਮ ਆ ਜੂਗੀ ਤੇ ਨਾਲ ਆ ਜੂਗਾ ਜੀ ਦੁਪੱਟਾ।
ਲਓ ਜੀ, ਇੱਦਾਂ ਬਹੁਤ ਸ਼ਾਨਦਾਰ ਦੁਪੱਟਾ ਆ ਜਾਊਗਾ ਇਸ ਤਰ੍ਹਾਂ। ਠੀਕ ਹੈ ਜੀ। ਨੈਕਸਟ ਆ ਜਾਊਗਾ ਕਲਰ ਮੋਰ ਪੰਖੀਆ। ਲਓ ਜੀ, ਇਸ ਤਰ੍ਹਾਂ ਸ਼ਰਟ ਬਣੀ ਹੋਈ ਹੈ, ਇਦਾਂ ਆ ਜੂਗੀ, ਪਲੇਨ ਬਾਟਮ ਆ ਜੂਗੀ ਤੇ ਨਾਲ ਆ ਜੂਗਾ ਇਸ ਤਰ੍ਹਾਂ ਦੁਪੱਟਾ ਬਣਿਆ ਹੋਇਆ। ਲਓ ਜੀ, ਠੀਕ ਹੈ ਜੀ। ਤੇ ਲਾਸਟ ਸੂਟ ਆ ਜਾਊਗਾ, ਰਾਣੀ ਸ਼ੇਡ ਦੇ ਵਿੱਚ ਹੈਗਾ, ਮਜ਼ੈਂਟਾ, ਡਾਰਕ ਮਜ਼ੈਂਟਾ ਸ਼ੇਡ ਹੈਗਾ ਤੇ ਨਾਲ ਇਸ ਤਰ੍ਹਾਂ ਬਾਟਮ ਆ ਜੂਗੀ ਤੇ ਨਾਲ ਆ ਜਾਊਗਾ ਇਦਾਂ ਦੁਪੱਟਾ। ਲਓ ਜੀ, ਠੀਕ ਹੈ ਜੀ। ਤੇ ਦੁਪੱਟੇ ਵੀ ਮਤਲਬ ਬਹੁਤ ਜ਼ਿਆਦਾ ਖੁੱਲੇ ਡੁੱਲੇ ਦੁਪੱਟੇ ਨੇਗੇ ਤੇ ਬਹੁਤ ਲਾਈਟ weight stuff ਹੈ ਦੁਪੱਟਿਆਂ ਦਾ। ਤੇ ਲੈਂਥ ਇਹਦੀ ਹੈਗੀ ਹੈ ਕਿ 2.5 ਮੀਟਰ ਦੀ ਲੈਂਥ ਹੈ ਤੇ 44 ਇੰਚ ਪਣਾ ਰਹੂਗਾ। ਤੁਸੀਂ ਦੇਖ ਸਕਦੇ ਹੋ, ਬਹੁਤ ਜ਼ਿਆਦਾ ਖੁੱਲਾ ਹੈਗਾ ਦੁਪੱਟਾ। ਠੀਕ ਹੈ ਜੀ। ਪ੍ਰਿੰਟਿੰਗ ਡਿਜ਼ਾਈਨ ਹਰ ਇੱਕ ਦੀ ਅਲੱਗ-ਅਲੱਗ ਹੈ। ਸਾਰੇ ਮੈਂ ਤੁਹਾਨੂੰ ਤਾਂ ਓਪਨ ਕਰਕੇ ਦਿਖਾਏ ਨੇਗੇ ਵੀ ਅਲੱਗ-ਅਲੱਗ ਪ੍ਰਿੰਟਿੰਗ ਹੈਗੀ ਸਭ ਦੀ, ਤੇ ਤੁਸੀਂ ਮਤਲਬ ਦੇਖ ਸਕਦੇ ਹੋ ਵੀ ਕਿੱਦਾਂ ਕਿੱਦਾਂ ਪ੍ਰਿੰਟ ਹੋਏ ਹੋਏ ਨੇਗੇ ਸਾਰੇ ਸੂਟ। ਤੇ ਮੈਨੂੰ ਪੂਰੀ ਉਮੀਦ ਹੈ ਕਿ ਤੁਹਾਨੂੰ ਅੱਜ ਵਾਲੇ ਸੂਟ ਨੇਗੇ ਜਿਹੜੇ ਪਸੰਦ ਆਏ ਹੋਣਗੇ ਤੇ ਕਮੈਂਟ ਕਰਕੇ ਜਰੂਰ ਦੱਸ ਦਿਓ ਵੀ ਤੁਹਾਨੂੰ ਸਾਡੇ ਸੂਟ ਕਿਵੇਂ ਦੇ ਲੱਗੇ। ਤੇ ਜਿਹੜੀ ਪੇਮੈਂਟ ਹੈ ਜੀ ਇਹਨਾਂ ਦੀ, ਤੁਸੀਂ ਨਾਲ ਦੀ ਨਾਲ ਕਰ ਸਕਦੇ ਹੋਗੇ। ਬੁਕਿੰਗ ਮਤਲਬ ਬਹੁਤ ਘੱਟ ਹੁੰਦੀ ਕਿਉਂਕਿ ਸੂਟ ਹੀ ਨਹੀਂ ਮਿਲਦੇ ਹੈਗੇ ਭੈਣਾਂ ਨੂੰ, ਬਾਅਦ ਦੇ ਵਿੱਚ ਮਤਲਬ ਸੋਲਡ ਹੋ ਜਾਂਦੇ ਨੇ, ਕਾਫੀ ਭੈਣਾਂ ਰਹਿ ਜਾਂਦੀਆਂ ਨੇਗੀਆਂ। ਤਾਂ ਕਰਕੇ ਕਹਿੰਦੇ ਹੁੰਦੇ ਆ ਵੀ ਜਿੱਦਾਂ ਜਿੱਦਾਂ ਜਿਹਦੀ ਜਿਹਦੀ ਬੁਕਿੰਗ ਆ ਜਾਂਦੀ, ਉਦਾਂ ਉਦਾਂ ਅਸੀਂ ਸੂਟ ਨੇਗੇ ਜਿਹੜੇ ਰੱਖ ਦਿੰਦੇ ਹੁੰਦੇ ਆ, ਪੇਮੈਂਟ ਆ ਜਾਂਦੀ ਹੁੰਦੀ ਹੈਗੀ। ਤੇ ਸਕਰੀਨਸ਼ਾਟ ਹੈ ਜਿਹੜਾ ਜ਼ਰੂਰ ਪਾ ਦਿਆ ਕਰੋ ਪੇਮੈਂਟ ਕਰਨ ਤੋਂ ਬਾਅਦ। ਐਡਰੈਸ ਹੈ ਜਿਹੜਾ ਨਾਲ ਦੀ ਨਾਲ ਜ਼ਰੂਰ ਸੈਂਡ ਕਰ ਦਿਆ ਕਰੋ ਪੇਮੈਂਟ ਕਰਨ ਤੋਂ ਬਾਅਦ। ਕਮੈਂਟ ਕਰਕੇ ਜ਼ਰੂਰ ਦੱਸ ਦਿਓ ਤੁਹਾਨੂੰ ਸਾਡੇ ਸੂਟ ਕਿਵੇਂ ਦੇ ਲੱਗੇ ਤੇ ਅਗਲੀ ਵੀਡੀਓ ਆਪਾਂ ਲੈ ਕੇ ਆਵਾਂਗੇ ਅਗਲੇ ਦਿਨ ਦੇ ਨਾਲ। ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।